ਵੈਸੇ ਤਾਂ USA ਨੂੰ ਲੈ ਕੇ ਹਮੇਸ਼ਾ ਹੀ ਇੱਕ ਕਿਉਰਿਓਸਿਟੀ ਸਭ ਦੇ ਮਨ ਵਿੱਚ ਹੁੰਦੀ ਹੈ ਕਿ ਸਾਨੂੰ ਯੂਐਸ ਦਾ visa ਮਿਲ ਜਾਏ, ਪਰ ਅਸੀਂ ਨਾਲ ਦੀ ਨਾਲ ਦੇਖ ਰਹੇ ਹਾਂ ਕਿ ਜਿਵੇਂ ਬਾਕੀ ਕੰਟਰੀਜ਼, ਜਿਵੇਂ ਕਿ ਕੈਨੇਡਾ, ਆਸਟ੍ਰੇਲੀਆ, ਯੂਕੇ ਥੋੜਾ ਸਟ੍ਰਿਕਟ ਹੋ ਰਹੇ ਨੇ, ਉਸ ਤੋਂ ਬਾਅਦ ਰੁਝਾਨ ਬਹੁਤ ਹੀ ਜ਼ਿਆਦਾ ਹੁਣ ਇਸ ਅੱਜ ਦੇ ਟਾਈਮ ਵਿੱਚ ਵਧਿਆ ਨਜ਼ਰ ਆ ਰਿਹਾ ਯੂਐਸ ਦੇ ਲਈ। ਸੋ ਗੱਲ ਅੱਜ ਆਪਾਂ ਕਰਾਂਗੇ ਨਾਲ ਦੀ ਨਾਲ, ਕਿਉਂਕਿ ਇੰਟਰਵਿਊ ਬੇਸਡ visa ਹੈ, ਇੰਟਰਵਿਊ ਨੂੰ ਲੈ ਕੇ ਸਵਾਲ ਸਟੂਡੈਂਟਸ ਦੇ ਰਹਿੰਦੇ ਨੇ, ਕਿਸ ਤਰ੍ਹਾਂ ਨਾਲ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ, ਕੀ ਸਾਨੂੰ ਸਪੈਸ਼ਲ ਕੋਚਿੰਗ ਲੈਣੀ ਚਾਹੀਦੀ ਹੈ, ਇਹ ਵੀ ਬਹੁਤ ਸਵਾਲ ਸਾਡੇ ਕੋਲ ਪਹੁੰਚਦਾ ਹੈ, ਉਸ ਨੂੰ ਲੈ ਕੇ ਵੀ ਗੱਲ ਕਰਾਂਗੇ। ਨਾਲ ਦੀ ਨਾਲ ਅਪਾਇੰਟਮੈਂਟਸ ਨੂੰ ਲੈ ਕੇ ਵੀ ਸਵਾਲ ਨੇ, i20 ਨੂੰ ਲੈ ਕੇ ਵੀ ਜਿਹੜੇ ਤੁਹਾਡੇ ਸਵਾਲ ਨੇ। ਅੱਜ ਦੀ ਵੀਡੀਓ ਦੇ ਵਿੱਚ ਯੂਐਸ ਨੂੰ ਲੈ ਕੇ ਅਗਰ ਤੁਸੀਂ ਅਪਲਾਈ ਕਰਨ ਬਾਰੇ ਸੋਚ ਰਹੇ ਹੋ, ਕਾਫੀ ਚੀਜ਼ਾਂ ਕਲੀਅਰ ਹੋਣ ਜਾ ਰਹੀਆਂ ਨੇ ਤੁਹਾਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs Veena Goyal ma'am. ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜ਼ਰੂਰ ਕਲੈਰਿਟੀ ਦੇਣਾ ਪੂਰੀ USA ਨੂੰ ਲੈ ਕੇ, ਕਿਉਂਕਿ ਰੁਝਾਨ ਤਾਂ ਅਸੀਂ ਦੇਖ ਰਹੇ ਹਾਂ ਵੱਧ ਰਿਹਾ ਹੁਣ, ਪਰ ਅਪਾਇੰਟਮੈਂਟਸ ਟਾਈਮਲੀ ਨਹੀਂ ਮਿਲ ਪਾ ਰਹੀਆਂ। i20 ਨੂੰ ਲੈ ਕੇ ਵੀ ਸਟੂਡੈਂਟਸ ਦੇ ਬਹੁਤ ਸਾਰੇ ਸਵਾਲ ਨੇ। ਹਾਲਾਂਕਿ ਇੰਟਰਵਿਊ ਬੇਸਡ visa ਹੈ ਤਾਂ ਕੌਨਫੀਡੈਂਸ ਦੇ ਨਾਲ ਜਿਹੜਾ ਸਟੂਡੈਂਟ ਵਧੇਗਾ ਤਾਂ ਉਸਦਾ ਇੰਟਰਵਿਊ ਕਲੀਅਰ ਹੋ ਜਾਏਗਾ, ਪਰ ਹੋਰ ਕਿਹੜੀ ਕਿਹੜੀ ਚੀਜ਼ਾਂ ਪ੍ਰੋਫਾਈਲ ਨੂੰ ਸਟਰੋਂਗ ਬਣਾਉਂਦੀਆਂ ਨੇ ਜੇਕਰ ਕਿਸੇ ਨੇ USA ਲਈ ਅਪਲਾਈ ਕਰਨਾ ਹੈ?
ਦੇਖੋ, ਯੂਐਸ ਇਦਾਂ ਦੀ ਕੰਟਰੀ ਹੈ ਜਿੱਥੇ ਪੜਨ ਵਾਲਾ ਬੱਚਾ ਜਿਹੜਾ ਹੈ ਜਾਂਦਾ ਹੈ। ਰਾਈਟ। ਹਮੇਸ਼ਾ ਮੈਂ ਹਰ ਪ੍ਰੋਗਰਾਮ 'ਚ ਦੱਸਿਆ ਹੋਏਗਾ, STEM program, science, technology, engineering, math। ਮੇਰੇ ਖਿਆਲ ਮੇਰੀ ਵੀਡੀਓ ਦੇਖਣ ਦੇ ਸਾਰੇ ਬੱਚੇ ਨੂੰ ਇਹ ਚੀਜ਼ਾਂ ਯਾਦ ਆਉਂਦੇ ਹੋਣਗੀਆਂ। ਜਿਹੜਾ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥ ਦਾ ਬੱਚਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਬੱਚਾ ਜਿਹੜਾ 77% ਬੱਚਾ ਉਹ IT ਵਿੱਚ ਅਪਲਾਈ ਕਰਦਾ, ਕਿਉਂਕਿ ਸਾਇੰਸ, ਟੈਕਨੋਲੋਜੀ, ਇਹ ਟੈਕਨੋਲੋਜੀ ਵਿੱਚ ਆ ਗਿਆ। IT ਦੇ ਜਿਹੜਾ ਜੌਬ ਸਭ ਤੋਂ ਜ਼ਿਆਦਾ USA ਦੇ ਵਿੱਚ ਹੈ। ਠੀਕ ਹੈ। 3 ਇਅਰਸ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ। ਤੁਸੀਂ ਦੇਖੋ ਕਿਹੜੀ ਟੈਕਨੋਲੋਜੀ ਹੈ ਜਿਹੜੀ ਯੂਐਸ ਤੋਂ ਨਹੀਂ ਆਈ ਹੈ? ਠੀਕ ਹੈ। ਚਾਹੇ ਉਹ ਫੇਸਬੁੱਕ ਹੋਏ, ਜਿਹੜੇ ਜਿੰਨੇ ਵੀ ਉਹਨਾਂ ਦੇ ਜਿੰਨੇ ਵੀ ਬੜੇ ਬੜੇ ਆਪਣੇ ਐਪਸ ਆ ਜਾਂ ਕੁਛ ਹੈ, ਉਹ ਸਾਰੇ ਹੀ ਯੂਐਸ ਤੋਂ ਕੰਮ ਸ਼ੁਰੂ ਹੋਇਆ। ਹੁਣ ਯੂਐਸ ਦੇ ਵਿੱਚ ਸਟੂਡੈਂਟ ਜੇ ਜਾਂਦਾ ਹੈ, ਇੱਕ ਪੜ੍ਹਿਆ ਲਿਖਿਆ ਬੱਚਾ, ਇੱਕ ਅੱਛੀ ਯੂਨੀਵਰਸਿਟੀ। ਹੁਣ ਮੇਰੇ ਕੋਲ ਕੱਲ ਪਰਸੋਂ ਦੁਬਈ ਤੋਂ ਇਨਕੁਆਇਰੀ ਆਈ। ਉਹਨਾਂ ਦਾ ਬਜਟ ਘੱਟ ਹੈ, ਬੱਚਾ ਇੰਟੈਲੀਜੈਂਟ ਹੈ, ਬਹੁਤ ਅੱਛੇ ਪੇਪਰ ਹੈ। ਸਾਡੀ ਕੋਸ਼ਿਸ਼ ਹੈ ਕਿ ਇਸ ਬੱਚੇ ਨੂੰ ਅਸੀਂ 50-60% ਸਕਾਲਰਸ਼ਿਪ ਲਗਵਾ ਦਈਏ। ਅੱਛੇ ਸਟੂਡੈਂਟ ਦੀ ਜਿਹੜੀ ਹੈ ਸਕਾਲਰਸ਼ਿਪ ਯੂਐਸ ਯੂਨੀਵਰਸਿਟੀਆਂ ਬਹੁਤ ਜ਼ਿਆਦਾ ਦਿੰਦੀਆਂ ਤੇ ਉਹ ਜਿਹੜੀ ਫੀਸ ਅਫੋਰਡੇਬਲ ਆ ਜਾਂਦੀ ਹੈ। ਮੇਰੀ ਫਿਰ ਵੀ ਕੋਸ਼ਿਸ਼ ਹੁੰਦੀ ਹੈ ਕਿ ਅੰਡਰ ਗ੍ਰੈਡ ਦਾ ਜਿਹੜਾ ਬੱਚਾ, ਉਹਨੂੰ 4 ਸਾਲ ਪੜ੍ਹਨਾ ਪੈਂਦਾ, ਜੇ ਤੁਸੀਂ ਵਾਕਈ ਚ ਪੜਨ ਵਾਲੇ ਹੋ ਤੇ ਤੁਸੀਂ 4 ਸਾਲ ਦਾ ਕੋਰਸ ਲਓ, ਨਹੀਂ ਤੇ ਤੁਸੀਂ 2 ਇਅਰਸ ਦੇ ਡਿਪਲੋਮਾ ਵੀ ਆਪਸ਼ਨਸ ਵੀ ਅਵੇਲੇਬਲ ਹੈ ਲੀਡਿੰਗ ਟੂ ਡਿਗਰੀ। ਉੱਥੇ ਕਾਲਜਿਸ ਹੈ, ਗਵਰਨਮੈਂਟ ਕਾਲਜਿਸ ਹੈ, ਪ੍ਰਾਈਵੇਟ ਕਾਲਜਿਸ ਨਹੀਂ ਹੈ, ਬਹੁਤ ਬੜੇ ਕਾਲਜਿਸ ਹੈ, 100 100, 200 200 ਏਕੜ ਦੇ। ਉਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਉਹਦੇ ਬਾਅਦ ਤੁਸੀਂ ਜਿਹੜਾ 2 ਇਅਰਸ ਉੱਥੇ ਕਰਕੇ ਫਿਰ 2 ਇਅਰਸ ਤੁਸੀਂ ਯੂਨੀਵਰਸਿਟੀ 'ਚ। ਬਾਈ ਚਾਂਸ ਨਾ ਪੜ੍ਹ ਸਕੇ ਤਾਂ ਐਟਲੀਸਟ ਡਿਪਲੋਮਾ ਤੇ ਤੁਹਾਡੇ ਹੱਥ 'ਚ ਹੋਏਗਾ ਨਾ। ਔਰ ਫੀਸ ਵੀ 10 12 15 ਹਜ਼ਾਰ ਡਾਲਰ ਹੁੰਦੀ, ਬਹੁਤ ਅਫੋਰਡੇਬਲ ਹੁੰਦੀ ਹੈ। ਔਰ ਜਿਹੜਾ ਮਾਸਟਰਸ ਦਾ ਸਟੂਡੈਂਟ ਹੈ, ਉਹਦਾ ਜਿਹੜਾ ਹੈ ਉਹ ਵੀ MOI ਤੇ ਵੀ ਜਾ ਸਕਦਾ ਹੈ ਔਰ ਆਇਲਟਸ, ਡਿਊਲਿੰਗੋ ਜੋ ਮਰਜ਼ੀ ਕਰ ਲੇ, ਉਹਦੇ ਨਾਲ ਵੀ ਸਟੂਡੈਂਟ ਜਾ ਸਕਦਾ ਹੈ। ਇਨਟੇਕ ਜਿਹੜਾ ਮੇਜਰ ਇਨਟੇਕ ਸੈਪਟੈਂਬਰ ਹੈ, ਮਈ ਦੇ ਵਿੱਚ ਵੀ ਕੁਝ ਕੋਰਸਿਸ ਅਵੇਲੇਬਲ ਹੈ। IT ਦੇ ਜਿਹੜੇ ਬਹੁਤ ਅੱਛੇ ਕੋਰਸਿਸ ਹੈ, ਉਹ ਸਾਰੇ ਸੈਪਟੈਂਬਰ ਦੇ ਵਿੱਚ ਅਵੇਲੇਬਲ ਹੈ। ਜੇ ਇਸ ਟਾਈਮ ਅਪਲਾਈ ਕਰਨਗੇ ਤੇ ਉਹਨਾਂ ਨੂੰ ਜਿਹੜਾ ਡੇਟ ਦਾ ਸਟਰਗਲ ਨਹੀਂ ਕਰਨਾ ਪਏਗਾ ਕਿਸੇ ਵੀ ਹਿਸਾਬ ਤੋਂ, ਕਿਉਂਕਿ ਟਾਈਮ ਸਫੀਸ਼ੀਐਂਟ ਹੈ। ਪਹਿਲੇ ਉਹਨਾਂ ਦੀ offer letter ਆਏਗੀ, ਫਾਈਨੈਂਸ਼ੀਅਲ ਡਾਕੂਮੈਂਟ ਦੇਣੇ ਪੈਣਗੇ, ਉਹਦੇ ਬਾਅਦ ਉਹਨਾਂ ਦੀ ਜਿਹੜੇ ਹੈ offer letter ਦੇ ਬਾਅਦ i 20 ਆਏਗੀ। ਸਰਵਿਸ ਫੀਸ ਉਹਨਾਂ ਨੇ ਪੇ ਕਰਨੀ ਹੈ, ਐਮਬੈਸੀ ਫੀਸ ਪੇ ਕਰਨੀ ਹੈ, ਇੰਟਰਵਿਊ ਉਹਨਾਂ ਦਾ ਜਿਹੜਾ ਸਲੋਟ ਬੁੱਕ ਹੋ ਜਾਏਗਾ। ਔਰ ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਤੁਹਾਡਾ ਕੋਈ ਨੁਕਸਾਨ ਨਹੀਂ। 50 60 ਹਜ਼ਾਰ ਰੁਪਏ ਅੱਜ ਦੇ ਦਿਨ ਮੈਂ ਕੁਝ ਨਹੀਂ ਮੰਨਦੀ, ਕਿਉਂਕਿ ਅਗਰ ਜੇ ਆਪਾਂ ਕੰਪੇਅਰ ਕਰੀਏ, ਯੂਕੇ ਔਰ ਆਸਟ੍ਰੇਲੀਆ ਦੀ ਐਮਬੈਸੀ ਫੀਸਾਂ ਹੀ ਨੇੜੇ ਤੇੜੇ 40,000 ਦੀਆਂ, ਤੇ ਇੱਥੇ ਐਮਬੈਸੀ ਫੀਸ 15,000 ਦੀ ਹੈ। 25,000 ਦਾ ਤੁਹਾਡਾ ਸਰਵਿਸ ਫੀਸ ਹੈ, ਤਾਂ 40,000 ਖਾਲੀ ਇਹ ਹੋਇਆ। ਤੇ ਜੇ ਇੰਨੀ ਬੜੀ ਕੰਟਰੀ 'ਚ ਕਰ ਰਹੇ ਹੋ, ਫੀਸ visa ਦੇ ਬਾਅਦ ਦੇਣੀ ਹੈ। ਜਿਹੜੇ ਅੱਜਕੱਲ ਚੱਲ ਰਹੇ ਪੈਕੇਜ ਸਿਸਟਮ, ਇਹ ਉਹ, ਇੱਥੇ ਪੈਕੇਜ ਤੇ ਹੈ ਹੀ ਨਹੀਂ, ਕਿਉਂਕਿ ਤੁਸੀਂ ਕੋਈ ਚੀਜ਼ ਪਹਿਲੇ ਦੇਣੀ ਨਹੀਂ ਤੇ ਪੈਕੇਜ ਕਿਸ ਚੀਜ਼ ਦਾ? ਤੁਸੀਂ ਕਹਿੰਦੇ ਹੋ ਆਸਟ੍ਰੇਲੀਆ ਜਿਹੜਾ ਸਟੂਡੈਂਟ ਜਾ ਰਿਹਾ, ਤਾਂ ਹੀ ਤੇ ਇੰਨੀ ਸਟ੍ਰਿਕਟਨੈਸ ਹੋਈ ਕਿ ਤੁਸੀਂ ਪੈਕੇਜ ਕਰ ਰਹੇ ਸੀ ਇਹ। ਹੁਣ ਤੇ ਜਿਹੜਾ ਯੂਐਸ ਦੇ ਵਿੱਚ ਸੇਮ ਡੇ ਡਿਸੀਜਨ, ਤੁਸੀਂ ਇਹ 40 50 ਹਜ਼ਾਰ ਰੁਪਏ ਖਾਲੀ ਖਰਚ ਕਰਨੇ ਆ ਐਮਬੈਸੀ ਔਰ ਸਰਵਿਸ ਫੀਸ ਦੇ। ਜਦ ਤੁਹਾਨੂੰ ਇੰਟਰਵਿਊ ਦੀ ਡੇਟ ਮਿਲ ਗਈ, ਇੰਟਰਵਿਊ ਦੇਣਾ, ਕੌਨਫੀਡੈਂਸ ਹੋਣਾ ਚਾਹੀਦਾ, ਚਾਹੇ ਤੁਹਾਡੇ ਬੈਂਡ ਘੱਟ ਹੈ। ਜੇ ਤੁਸੀਂ ਆਈ ਕੰਟੈਕਟ ਕਰਕੇ ਗੱਲ ਕਰ ਸਕਦੇ ਹੋ, visa ਆਫੀਸਰ ਨੇ ਚਾਰ ਕੁਐਸਚਨ ਪੁੱਛਣੇ ਆ ਕਿ ਕਿਹੜੀ ਯੂਨੀਵਰਸਿਟੀ 'ਚ ਜਾ ਰਹੇ ਹੋ, ਕੌਣ ਸਪਾਂਸਰ ਕਰ ਰਿਹਾ, ਕਿਹੜਾ ਕੋਰਸ ਹੈ। ਇਹ ਤਿੰਨ ਚਾਰ ਕੁਐਸਚਨ ਹੁੰਦੇ ਆ, ਇਹ ਤੁਸੀਂ ਕੌਨਫੀਡੈਂਸ ਨਾਲ ਰਿਪਲਾਈ ਕਰਦੇ ਹੋ, ਸੇਮ ਡੇ visa ਸਟੈਂਪ ਹੋ ਜਾਂਦਾ ਹੈ। ਇਹ ਸਾਰੀ ਕਹਾਣੀ ਹੈ ਯੂਐਸ ਦੀ।
ਬਿਲਕੁਲ ਬਿਲਕੁਲ। ਸੋ ਦੇਖੋ, ਮੈਮ ਨੇ ਬੜੇ ਹੀ ਕਲੀਅਰ ਵੇ ਦੇ ਵਿੱਚ ਪੂਰਾ ਪ੍ਰੋਸੈਸ ਤੁਹਾਨੂੰ ਸਮਝਾਇਆ ਹੈ ਔਰ ਕੌਣ ਅਪਲਾਈ ਕਰੇ ਤੇ ਉਹਨੂੰ ਫਾਇਦਾ ਮਿਲ ਸਕਦਾ ਹੈ, ਕਿਵੇਂ ਅਪਲਾਈ ਕਰਨਾ ਚਾਹੀਦਾ, ਇੱਕ ਇੱਕ ਪੁਆਇੰਟ ਜੋ ਹੈ ਪੂਰੀ ਕਲੈਰਿਟੀ ਦੇ ਨਾਲ ਤੁਹਾਨੂੰ ਸਮਝਾਇਆ ਗਿਆ। ਪਰ ਫਿਰ ਵੀ ਅਗਰ ਤੁਹਾਨੂੰ ਕੋਈ ਡਾਊਟ ਹੈ ਜਾਂ ਫਿਰ ਤੁਸੀਂ ਨੈਵੀਗੇਟਰਸ ਓਵਰਸੀਜ਼ ਤੋਂ ਅਪਲਾਈ ਕਰਨਾ ਚਾਹੁੰਦੇ ਹੋ USA study visa ਦੇ ਲਈ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਦੇ ਉੱਪਰ ਵੀ ਕਾਲ ਕਰ ਸਕਦੇ ਹੋ, ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ, ਤਾਂ ਕਿ ਤੁਸੀਂ ਜ਼ਰੂਰ ਸਭ ਚੀਜ਼ਾਂ ਨੂੰ ਸਮਝ ਸਕੋ ਤੇ ਤੁਹਾਡੀ ਪ੍ਰੋਫਾਈਲ ਦੀ ਅਸੈਸਮੈਂਟ ਦੇ ਨਾਲ ਤੁਹਾਨੂੰ ਰਾਈਟ ਆਪਸ਼ਨ ਜੋ ਹੈ ਉਹ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ma'am, detail ਵਿੱਚ ਸਾਰੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸਾਂਝੀ ਕਰਨ ਦੇ ਲਈ, ਤੇ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.